ਪੰਜਾਬ ਦੇ ਵਿੱਚ ਸਭ ਤੋਂ ਵੱਡੀ ਭਵਿੱਖਬਾਣੀ, ਹਾਲਾਂਕਿ ਬੋਧੀ ਸਾਧੂ ਨੇ ਕਰਤੀ ਹੈ। ਪੰਜਾਬ ਲਈ ਸਭ ਤੋਂ ਵੱਡਾ ਖਤਰਾ ਆਉਣ ਵਾਲਾ ਹੈ, ਜਿਸ ਦੇ ਬਾਰੇ ਅਸੀਂ ਬਹੁਤ ਘੱਟ ਜਾਣਦੇ ਹਾਂ। ਆਪਾਂ ਕੁਝ ਕੁ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਸਾਰੀ ਸੰਗਤ ਇਕੱਤਰਿਤ ਹੋਵੋ, ਮਨ ਇਕੱਤਰਿਤ ਕਰੀਏ। Dhan Guru Gobind Singh Ji ਚੈਨਲ ਤੇ ਜੁੜੀ ਸਾਰੀ ਸੰਗਤ ਦਾ ਬਹੁਤ ਬਹੁਤ ਸਵਾਗਤ। ਸਤਿਗੁਰੂ ਜੀ ਕਿਰਪਾ ਕਰਨ, ਫਤਿਹ ਬੁਲਾਓ, ਹਾਜ਼ਰੀਆਂ ਲਗਵਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਪੰਜਾਬ ਦੇ ਵਿੱਚ ਸਭ ਤੋਂ ਵੱਡਾ ਖਤਰਾ ਜਿਹੜਾ ਹੈ ਉਹ ਮੰਡਰਾ ਰਿਹਾ ਹੈ। ਉਹਦੇ ਬਾਰੇ ਤੁਹਾਨੂੰ ਵੀ ਪਤਾ ਹੈ, ਸਾਰਿਆਂ ਨੂੰ ਪਤਾ ਹੈ, ਪਰ ਅਮਲ ਉਹਦੇ ਤੇ ਕੋਈ ਨਹੀਂ ਕਰ ਰਿਹਾ। ਪੰਜਾਬ ਦੇ ਵਿੱਚ ਸਭ ਤੋਂ ਵੱਡਾ ਖਤਰਾ ਪਤਾ ਕੀ ਹੈ? ਉਹ ਹੈ ਪਾਣੀ ਦਾ, ਕਿਉਂਕਿ ਪਾਣੀ ਬਹੁਤ ਸੀਮਤ ਰਹਿ ਗਿਆ। ਕਾਫੀ ਲੇਅਰਾਂ ਜਿਹੜੀਆਂ ਪਾਣੀ ਦੀਆਂ ਨੇ ਉਹ ਖਤਮ ਹੋ ਚੁੱਕੀਆਂ ਨੇ। ਪਾਣੀ ਸਾਡੇ ਕੋਲ ਸੀਮਤ ਹੈ। ਜੇ ਅਸੀਂ ਇਸੇ ਤਰ੍ਹਾਂ ਵੇਸਟੇਜ ਕਰਦੇ ਰਹੇ, 10-12 ਸਾਲ ਤੱਕ ਪਾਣੀ ਖਤਮ ਹੋ ਜਾਏਗਾ। ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਲਈ ਪਾਣੀ ਨਹੀਂ ਬਚੇਗਾ। ਅਸੀਂ ਸੋਕੇ ਦੇ ਵਿੱਚ ਮਰਾਂਗੇ। ਸਾਡੇ ਨਾਲ ਐਸੇ ਹਾਲਾਤ ਹੋ ਜਾਣਗੇ ਜਦੋਂ ਪਾਣੀ ਵੀ ਮੁੱਲ ਮਿਲੇਗਾ। ਪਾਣੀ ਆ ਹੁਣ ਬੋਤਲਾਂ ਦੇ ਵਿੱਚ ਪੈਕ ਹੋ ਕੇ ਤੇ ਮਿਲਣ ਲੱਗ ਗਿਆ, ਜਿਹਨੂੰ ਮਿਨਰਲ ਵਾਟਰ ਕਿਹਾ ਜਾਂਦਾ ਹੈ। ਸਾਧ ਸੰਗਤ, ਇੱਦਾਂ ਦੇ ਹਾਲਾਤ ਹੋ ਜਾਣਗੇ ਜਦੋਂ ਕਈ ਗੁਣਾ ਪਾਣੀ ਮਹਿੰਗਾ ਸਾਨੂੰ ਮਿਲੇਗਾ। ਲੋਕਡਾਊਨ ਦੇ ਵਿੱਚ ਕਾਫੀ ਲੋਕਾਂ ਨੇ ਆਪਣੇ ਰਾਸ਼ਨ ਦੇ ਰੇਟ ਵਧਾਤੇ। ਆਟਾ ਜਿਹੜਾ ਸੀ ਉਹ 4-4, 5-5, 6-600 ਰੁਪਏ ਕਿੱਲੋ ਨੂੰ ਮਿਲਿਆ ਜੀ। ਤੁਸੀਂ ਆਪ ਹਿਸਾਬ ਲਾਓ ਕਿ ਨਾਲੇ ਗੱਲ ਵੀ ਕੁਛ ਨਹੀਂ ਸੀ। ਮੈਂ ਹੈਰਾਨ ਹੋਇਆ ਜਦੋਂ ਬਾਹਰਲੇ ਮੁਲਕਾਂ ਦੇ ਵਿੱਚ ਜਦੋਂ ਭੁੱਖਮਰੀ, ਜਿਹੜੇ ਜ਼ਿਆਦਾ ਗਰੀਬ ਦੇਸ਼ ਨੇ ਨਾ, ਉਹਨਾਂ ਵਿੱਚ ਸਾਧ ਸੰਗਤ, ਜਿਵੇਂ ਆਪਾਂ ਕਿਸੇ ਵੀ ਸਟੇਟ ਨੂੰ ਵੇਖ ਲਈਏ, ਜਦੋਂ ਗਰੀਬ ਹੋ ਜਾਂਦੀ ਹੈ, ਉਹਦੇ ਕੋਲੇ ਆਰਥਿਕ ਪੱਖੋਂ ਵੀ ਕਮਜ਼ੋਰ ਹੋ ਜਾਂਦੀ ਹੈ, ਤੇ ਉੱਥੋਂ ਦੇ ਕੁਝ ਸ਼ਾਹੂਕਾਰ ਜਾਂ ਕੁਝ ਬੇਅਕਲੇ ਲੋਕ ਕਹਿ ਲਓ, ਉਹਨਾਂ ਲੋਕਾਂ ਨੇ ਰਾਸ਼ਨ ਨੂੰ ਮਹਿੰਗੇ ਭਾਅ, ਦੁੱਗਣੇ ਤਿੱਗਣੇ ਭਾਅ ਤੇ, ਜਿਹੜੀ 500 ਦੀ ਚੀਜ਼ ਹੈ 1500 ਦੀ, ਜਿਹੜੀ 1500 ਦੀ ਹੈ 3500 ਦੀ, ਇਹੋ ਜਿਹੇ ਹਿਸਾਬ ਨਾਲ ਉਹਨਾਂ ਨੇ ਚੀਜ਼ਾਂ ਵੇਚੀਆਂ। ਉਹ ਕੀ ਹੈ? ਇੱਕ ਲਾਲਚ। ਮੈਂ ਤਾਂ ਕਰਕੇ ਬੇਨਤੀ ਕਰ ਰਿਹਾ ਵੀ ਇਹੋ ਜਿਹਾ ਸਮਾਂ ਕਿਤੇ ਸਾਡੇ ਤੇ ਨਾ ਆ ਜਾਏ, ਪਾਣੀ ਕਿਤੇ ਸਾਨੂੰ ਇਹੋ ਜਿਹੀ ਸਥਿਤੀ 'ਚ ਖਰੀਦਣਾ ਨਾ ਪੈ ਜਾਏ। ਜੇ ਪਾਣੀ ਨਹੀਂ ਹੋਊਗਾ, ਸਾਡੀਆਂ ਫਸਲਾਂ ਨਹੀਂ ਹੋਣਗੀਆਂ, ਭੁੱਖੇ ਮਰ ਗਏ ਨਾ ਅਸੀਂ। ਜੇ ਪਾਣੀ ਨਾ ਹੋਇਆ, ਜਲ ਹੀ ਜੀਵਨ ਹੈ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ। ਸਤਿਗੁਰੂ ਕਹਿੰਦੇ ਨੇ, ਇਹ ਇੱਕ ਸਾਡੇ ਬਜ਼ੁਰਗ ਨੇ, ਵਡੇਰੇ ਨੇ, ਇਹਨਾਂ ਦਾ ਸਤਿਕਾਰ ਕਰੀਏ। ਤੇ ਅਸੀਂ ਲੋਕ ਸਿਰਫ ਪਾਣੀ ਦਾ ਬਚਾਉਣ ਦਾ ਸਾਧਨ ਨਹੀਂ, ਅਸੀਂ ਪਾਣੀ ਨੂੰ ਵੇਸਟੇਜ ਕਰਨ ਤੇ ਜ਼ੋਰ ਬਹੁਤ ਦਿੱਤਾ ਸੀ, ਕਹਿੰਦਾ ਐਂ ਥੋੜ੍ਹੀ ਖਤਮ ਹੁੰਦਾ ਹੈ ਪਾਣੀ, ਐਂ ਕਿਵੇਂ ਖਤਮ ਹੋ ਜੂ ਜੀ। ਸਾਧ ਸੰਗਤ, ਜਿਹੜੇ ਸਾਡੇ ਕਿਸਾਨ ਵੀਰ ਝੋਨਾ ਲਾਉਂਦੇ ਨੇ ਨਾ, ਉਹ ਵੀ ਯਾਦ ਰੱਖਿਓ ਵੀ ਇਹ ਪਾਣੀ ਜਿੰਨਾ ਅਸੀਂ ਜੇਬ ਖਰਚੀ ਆਪਣੀ ਕਰ ਲਈ। ਹੁਣ ਕਹਿੰਦੇ ਜੀ ਜ਼ਿਮੀਂਦਾਰ ਕੀ ਕਰੇ, ਜਦੋਂ ਤੇ ਸਾਧ ਸੰਗਤ ਕੋਈ ਵੱਡਾ ਕਾਰਜ ਕਰਨਾ ਹੁੰਦਾ ਹੈ, ਉਦੋਂ ਤੇ ਇਹ ਲੋਕ ਕਹਿੰਦੇ ਜੀ ਅਸੀਂ ਤੇ ਜੱਟ ਹੁੰਦੇ ਹਾਂ। ਜਦੋਂ ਫਿਰ ਕਰਜ਼ਾ ਮਾਫ ਕਰਾਉਣਾ ਹੁੰਦਾ, ਉਦੋਂ ਅਸੀਂ ਕਿਸਾਨ ਬਣ ਜਾਂਦੇ ਹਾਂ। ਮੈਨੂੰ ਮਾਫ ਕਰਿਓ, ਅੱਜ ਕਿਹਾ ਜਾਂਦਾ ਨਾ ਕਿਸਾਨ ਮਜ਼ਦੂਰ ਏਕਤਾ, ਉੱਥੇ ਮਜ਼ਦੂਰ ਦੀ ਤੇ ਗੱਲ ਹੀ ਨਹੀਂ ਹੁੰਦੀ, ਉੱਥੇ ਇਕੱਲੇ ਕਿਸਾਨ ਕਿਸਾਨ ਦੀ ਗੱਲ ਹੋ ਰਹੀ ਹੈ। ਸਾਧ ਸੰਗਤ, ਅਸੀਂ ਜੇ ਇੱਕ ਦੂਜੇ ਨੂੰ ਨਾਲ ਲੈ ਕੇ ਨਹੀਂ ਚੱਲਾਂਗੇ, ਜੇ ਹੁਣ ਮਤੇ ਪਾ ਦਿੱਤੇ ਜਾਂਦੇ ਨੇ ਪਿੰਡਾਂ ਦੇ ਵੀ ਇਹਨਾਂ ਨੂੰ ਵੱਧ ਦਿਹਾੜੀ ਨਹੀਂ ਦੇਣੀ, ਤੇ ਆਪ ਫਿਰ ਧਰਨੇ ਲਾ ਕੇ ਕਿਹੜੀ ਗੱਲੋਂ ਬੈਠੇ ਆ? ਅਸੀਂ ਕਿਹੜੀ ਗੱਲੋਂ ਇਹ ਮੰਗ ਰਹੇ ਹਾਂ ਵੀ ਸਾਨੂੰ ਪੈਸਾ ਦਿੱਤਾ ਜਾਵੇ, ਸਰਕਾਰ ਪੈਸਾ ਦੇਵੇ। ਸਾਧ ਸੰਗਤ, ਜੇ ਕੋਈ ਗਰੀਬ ਦਿਹਾੜੀ ਵਧਾ ਦੇ, ਕਹਿੰਦੇ ਜਿਹੜੀ ਦਿਹਾੜੀ ਨਹੀਂ ਦੇਣੀ। ਹਾਲਾਂਕਿ ਮੈਂ ਹੱਕ ਦੇ ਵਿੱਚ ਆ ਕਿ ਜਿਹੜੀ ਬਣਦੀ ਮਿਹਨਤ ਹੈ ਨਾ, ਚਾਹੇ ਉਹ ਜ਼ਿਮੀਂਦਾਰ ਦੀ ਹੋਵੇ ਜਾਂ ਜਿਹਦੀ ਮਰਜ਼ੀ ਹੋਵੇ, ਉਹਨੂੰ ਮਿਲਣੀ ਚਾਹੀਦੀ ਹੈ। ਸਰਕਾਰਾਂ ਨੂੰ ਜ਼ਿਮੀਂਦਾਰ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ ਨੇ ਤੇ ਜਿਹੜੇ ਮਜ਼ਦੂਰ ਨੇ ਕਿਸਾਨਾਂ ਨੂੰ, ਉਹਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ। ਰਲ ਮਿਲ ਕੇ ਕੰਮ ਚੱਲਦੇ ਹੁੰਦੇ ਨੇ। ਮਹਿੰਗਾਈ ਦਾ ਜ਼ਮਾਨਾ, ਜੇ ਅਸੀਂ ਕਹੀਏ ਇੱਕ ਤਬਕੇ ਦੀ ਸੁਣੀ ਜਾਓ ਜੀ, ਦੂਜੇ ਦੀ ਨਾ ਸੁਣੋ, ਉਹਨਾਂ ਨੂੰ ਹੋਰ ਕੁਚਲ ਦਿਓ, ਇਹ ਗੱਲਾਂ ਨਹੀਂ ਬਣਦੀਆਂ ਹੁੰਦੀਆਂ। ਜੇ ਅਸੀਂ ਦੂਜੇ ਨੂੰ ਕੁਚਲਣ ਦੀ ਸੋਚਾਂਗੇ ਤੇ ਭਲਾ ਸਾਡਾ ਵੀ ਨਹੀਂ ਹੋਣਾ, ਇਹ ਗੱਲ ਸੋਚ ਲਿਓ ਜੀ। ਹੁਣ ਮੈਂ ਕਿਸਾਨੀ ਅੰਦੋਲਨ ਦੇ ਬਿਲਕੁਲ ਹੱਕ ਦੇ ਵਿੱਚ ਆ, ਸਮਰਥਨ ਦੇ ਵਿੱਚ ਆ, ਪਰ ਮੈਂ ਬੇਨਤੀ ਕਰਦਾ ਜੇ ਕਿਸਾਨ ਮਜ਼ਦੂਰ ਏਕਤਾ ਦਾ ਨਾਅਰਾ ਲਾਇਆ ਤੇ ਸਾਨੂੰ ਇੱਕ ਦੂਜੇ ਦਾ ਸਾਥ ਬਣਨਾ ਚਾਹੀਦਾ ਹੈ। ਅਸੀਂ ਮਜ਼ਦੂਰਾਂ ਨੂੰ ਨਾਲ ਲੈ ਕੇ ਤੁਰੀਏ ਪਹਿਲ ਦੇ ਆਧਾਰ ਤੇ। ਸਾਧ ਸੰਗਤ, ਇਹ ਨਾ ਹੋਵੇ ਉਹਨਾਂ ਦੇ ਖਿਲਾਫ ਪਿੰਡਾਂ ਦੇ ਵਿੱਚ ਮਤੇ ਪਾ ਦਿੱਤੇ ਜਾਵੇ ਜੀ, ਐਂ ਕਰ ਤੋ ਜੀ, ਇਹਨਾਂ ਨੂੰ ਪਿੰਡ 'ਚ ਦਿਹਾੜੀ ਨਾ ਦਿਓ ਜੀ, ਐਂ ਨਾ ਕਰੋ ਜੀ। ਐਦਾਂ ਇਹ ਚੀਜ਼ਾਂ ਠੀਕ ਨਹੀਂ ਹੈਗੀਆਂ। ਇਹਨਾਂ ਚੀਜ਼ਾਂ ਤੇ ਥੋੜ੍ਹਾ ਜਿਹਾ ਵਿਚਾਰ ਕਰਨਾ ਪਏਗਾ। ਸਾਧ ਸੰਗਤ, ਜੇ ਸਾਨੂੰ ਚਾਹੀਦਾ ਲੱਖ ਤੇ ਦੂਜੇ ਨੂੰ ਅਸੀਂ ਕਹੀਏ ਵੀ ਇਹਨੂੰ ਤਾਂ 1000 ਵੀ ਨਹੀਂ ਅਸੀਂ ਦੇਣਾ, ਇਹ ਗੱਲ ਗਲਤ ਹੈ ਨਾ। ਉਹਦੇ ਵੀ ਬੱਚੇ ਨੇ, ਗਰੀਬ ਬੰਦੇ ਨੇ, ਤੇ ਹਾਲਾਂਕਿ ਜੋ ਬਣਦੀ ਮਿਹਨਤ ਹੈ ਉਹ ਤਾਂ ਜਿਹੜੀ ਹੈ ਸਭ ਦੀ ਜ਼ਰੂਰੀ ਹੈ। ਮੈਂ ਬੇਨਤੀ ਕਰ ਰਿਹਾ ਸੀ ਕਿ ਕਿਸਾਨ ਵੀਰ ਝੋਨਾ ਲਾਉਂਦੇ ਨੇ। ਸਾਧ ਸੰਗਤ, ਇਹ ਗੱਲ ਮੈਂ ਕਈਆਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਮੋੜ ਕੇ ਜਵਾਬ ਦਿੱਤਾ, ਕਹਿੰਦੇ ਹੋਰ ਜ਼ਿਮੀਂਦਾਰ ਕਰੇ ਕੀ? ਮੈਂ ਕਹਿੰਦਾ ਵੀ ਇਹ ਚੀਜ਼ ਫਸਲਾਂ ਤੇ ਸਰਕਾਰਾਂ ਨੂੰ ਚਾਹੀਦੀ ਹੈ ਵੀ ਝੋਨੇ ਨਾਲੋਂ ਵਧੀਆ ਰੇਟ ਕਿਸੇ ਹੋਰ ਫਸਲ ਤੇ ਦਿੱਤਾ ਜਾਵੇ, ਤਾਂ ਜੋ ਕਿਸਾਨ ਵੀ ਝੋਨਾ ਲਾਉਣਾ ਬੰਦ ਕਰ ਦੇਣ, ਘਟਾ ਦੇਣ। ਸਾਧ ਸੰਗਤ, ਇਸ ਝੋਨੇ ਦੀ ਫਸਲ ਨੂੰ ਲੈ ਕੇ ਕੌਣ ਆਇਆ? ਸਾਡੀਆਂ ਸਰਕਾਰਾਂ ਹੀ ਲੈ ਕੇ ਆਈਆਂ ਨੇ। ਹੁਣ ਕਿਸਾਨ ਤਾਂ ਕੋਈ ਉੱਪਰੋਂ ਦਾ ਲੈ ਨਹੀਂ ਆਏ ਵੀ ਕੋਈ ਦੂਸਰੇ ਗ੍ਰਹਿ ਤੋਂ ਇਹ ਲਿਆ ਕੇ ਫਸਲ ਜਿਹੜੀ ਆ ਬੀਜ ਦਿੱਤੀ। ਪਰ ਨਹੀਂ ਪਿਆਰਿਓ, ਅਸੀਂ ਸਮਝਣਾ ਤੇ ਹੈ ਨਹੀਂ, ਮੈਂ ਨਾ ਮਾਨੂ ਵਾਲੀ ਗੱਲ। ਸਾਧ ਸੰਗਤ, ਨਾ ਸਰਕਾਰਾਂ ਸਮਝਦੀਆਂ ਨਾ ਸਾਡੇ ਲੋਕ। ਕਹਿਣ ਤੋਂ ਭਾਵ ਵੀ ਸਾਡੇ ਕੋਲੇ ਪਾਣੀ ਸੀਮਤ ਹੈ, ਪਾਣੀ ਮਿਲਣਾ ਨਹੀਂ ਤੇ ਪਾਣੀ ਤੋਂ ਬਿਨਾਂ ਤੜਫ ਤੜਫ ਕੇ ਅਸੀਂ ਮਰ ਜਾਣਾ। ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ। ਸਤਿਗੁਰ ਕਹਿੰਦੇ ਨੇ ਪਹਿਲਾਂ ਪਾਣੀ ਹੈ ਸਰੀਰ ਨੂੰ ਜੀਵਨ ਦਾਨ ਦੇਣ ਵਾਸਤੇ, ਜੇ ਪਾਣੀ ਨਹੀਂ ਤਾਂ ਸੋਕਾ ਪੈ ਗਿਆ ਤੇ ਸਮਝ ਲਓ ਸਰੀਰ ਮਰ ਗਿਆ। ਇਸ ਬਾਡੀ ਦੇ ਵਿੱਚ ਸਭ ਤੋਂ ਜ਼ਿਆਦਾ ਪਰਸੈਂਟੇਜ ਦੇ ਵਿੱਚ ਪਾਣੀ ਹੈ। ਆਪਣੀ ਬਾਡੀ ਦੇ ਵਿੱਚ ਸਭ ਤੋਂ ਵੱਧ ਪ੍ਰਤੀਸ਼ਤ ਪਾਣੀ ਹੈ, ਪਰ ਇਸ ਬਾਡੀ ਦੇ ਵਿੱਚ ਜੇਕਰ ਪਾਣੀ ਨਾ ਰਿਹਾ, ਇਹਨੂੰ ਪਾਣੀ ਨਾ ਮਿਲਿਆ, ਤੇ ਫਿਰ ਇਹ ਸਰੀਰ ਦਾ ਖਤਮ ਹੋਣਾ ਤੇ ਲਾਜ਼ਮੀ ਹੈ ਨਾ। ਪਰ ਆਖਰ ਅਸੀਂ ਲੋਕ ਸਮਝਣ ਲਈ ਤਿਆਰ ਹੀ ਨਹੀਂ ਆ। ਇੱਕ ਬੋਧੀ ਸਾਧੂ ਦੇ ਨਾਲ ਗੱਲਬਾਤ ਹੋਈ, ਉਹ ਕਹਿੰਦਾ ਅਸੀਂ ਜਦੋਂ ਬਰੱਸ਼ ਕਰਦੇ ਹਾਂ ਨਾ, ਟੂਟੀ ਬੰਦ ਕਰਤੀ, ਉਸ ਤੋਂ ਬਾਅਦ ਖੋਲ੍ਹਦੇ ਹਾਂ। ਪਰ ਕਹਿੰਦਾ ਤੁਹਾਡੇ ਪੰਜਾਬ ਦੇ ਵਿੱਚ ਮੈਂ ਵੇਖਿਆ, ਕਹਿੰਦੇ ਬੁਰਸ਼ ਕਰੀ ਜਾਣਗੇ, ਨਹਾਈ ਜਾਣਗੇ, ਪਾਣੀ ਡੁੱਲ੍ਹੀ ਜਾਊਗਾ ਫਾਲਤੂ, ਕਹਿੰਦੇ ਬੰਦ ਨਹੀਂ ਕਰਨਾ, ਕੱਪੜੇ ਧੋਈ ਜਾਣਗੀਆਂ ਸਾਡੀਆਂ ਮਾਤਾਵਾਂ ਭੈਣਾਂ, ਪਾਣੀ ਡੁੱਲ੍ਹੀ ਜਾਊਗਾ ਫਾਲਤੂ, ਕੋਈ ਪਰਵਾਹ ਨਹੀਂ। ਜਿੱਥੇ ਕਿਤੇ ਲੀਕੇਜ ਹੈ ਕੋਈ ਪਰਵਾਹ ਨਹੀਂ ਵੀ ਕੋਈ ਠੀਕ ਕਰਾ ਦੇ। ਉਹ ਕਹਿੰਦਾ ਫਲਾਣੇ ਦਾ ਕੰਮ ਹੈ, ਇੱਕ ਦੂਜੇ ਦੇ ਮੋਢਿਆਂ 'ਤੇ ਸਿੱਟੀ ਜਾਣਗੇ। ਕਹਿੰਦਾ ਪਾਣੀ ਦੀ ਬਰਬਾਦੀ ਤੁਹਾਡਾ ਪੰਜਾਬ ਸਭ ਤੋਂ ਵੱਧ ਕਰਦਾ। ਕਹਿੰਦਾ ਪਰ ਪਾਣੀ ਦੀ ਕੀਮਤ ਇਹਨਾਂ ਨੂੰ ਨਹੀਂ ਪਤਾ ਵੀ ਕੀ ਹੈ। ਕਹਿੰਦਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਲੋਕ ਨਾ ਅੱਖਾਂ 'ਚ ਘਸੁੰਨ ਦੇ ਕੇ ਰੋਣਗੇ ਜਦੋਂ ਪਾਣੀ ਦੀ ਕਿੱਲਤ ਇਹਨਾਂ ਨੂੰ ਸਭ ਤੋਂ ਵੱਧ ਹੋਈ। ਫਤਿਹਗੜ੍ਹ ਸਾਹਿਬ ਦਾ ਇੱਕ ਪਿੰਡ ਹੈ, ਮੈਂ ਪਿੰਡ ਦਾ ਨਾਮ ਭੁੱਲ ਗਿਆ ਇਸ ਟਾਈਮ, ਉੱਥੇ ਪਾਣੀ ਮੁੱਕ ਗਿਆ, ਖਤਮ ਹੋ ਗਿਆ, ਸਾਰੇ ਬੋਰਾਂ ਦੇ ਵਿੱਚੋਂ ਪਾਣੀ ਮੁੱਕ ਗਿਆ। ਸਾਧ ਸੰਗਤ, ਕੀ ਗੱਲ ਹੋਈ? ਉੱਥੇ ਪਾਣੀ ਡੂੰਘਾ ਹੋ ਗਿਆ। ਹੁਣ ਬੋਰ ਨਵੇਂ ਕਰਾਉਣੇ ਪੈਣਗੇ, ਲੱਖਾਂ ਰੁਪਈਆ ਬੋਰਾਂ ਤੇ ਲੱਗੂ, ਕੋਈ ਆਮ ਜਿਹੀ ਗੱਲ ਤੇ ਹੈ ਨਹੀਂ। ਸਾਧ ਸੰਗਤ, ਇਹੋ ਜਿਹਾ ਸਮਾਂ ਕਿਤੇ ਸਾਡੇ ਤੇ ਨਾ ਆ ਜਾਏ, ਅਸੀਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਕੀ ਜਵਾਬ ਦੇਵਾਂਗੇ ਜੇ ਅਸੀਂ ਪਾਣੀ ਨਾ ਸਾਂਭਿਆ। ਪਾਣੀ ਤੇ ਬਾਣੀ ਅੱਜ ਸਾਂਭਣ ਦੀ ਲੋੜ ਹੈ। ਗੁਰੂ ਦੀ ਬਾਣੀ ਅਸੀਂ ਘਰਾਂ ਚੋਂ ਕੱਢਤੀ ਤੇ ਸਾਨੂੰ ਪਾਣੀ ਦੀ ਕਿੱਲਤ ਆ ਗਈ। ਸਾਧ ਸੰਗਤ, ਜੇ ਪਾਣੀ ਵੀ ਖਤਮ ਹੋ ਗਿਆ ਫਿਰ ਤੇ ਕਹਾਣੀ ਉਹ ਖਤਮ ਹੋ ਗਈ ਤੇ ਪਿੱਛੇ ਫਿਰ ਰਹਿ ਕੀ ਗਿਆ? ਆਉਣ ਵਾਲਾ ਸਮਾਂ ਜਿਹੜਾ ਉਹ ਸੋਕੇ ਦਾ ਸਮਾਂ ਹੈ। ਇਸ ਕਰਕੇ ਅਸੀਂ ਅੱਜ ਸਮਝੀਏ, ਪਾਣੀ ਨੂੰ ਬਚਾਉਣ ਦੀ ਕੋਸ਼ਿਸ਼ ਕਰੀਏ। ਸਾਧ ਸੰਗਤ, ਪਾਣੀ ਨੂੰ ਬਚਾਈਏ, ਬੇਟੀ ਨੂੰ ਬਚਾਈਏ, ਬਾਣੀ ਨੂੰ ਬਚਾਈਏ। ਇਹ ਸਾਰੀਆਂ ਚੀਜ਼ਾਂ ਦੇ ਉੱਤੇ ਇੱਕ ਗੌਰ ਕਰਨੀ ਪਈ। ਇਹਨਾਂ ਚੋਂ ਇੱਕ ਚੀਜ਼ ਨੂੰ ਵੀ ਅਸੀਂ ਸਾਂਭ ਲਿਆ, ਸ਼ਾਇਦ ਅਸੀਂ ਕੁਦਰਤ ਦੇ ਹੱਕ ਦੇ ਵਿੱਚ ਭੁਗਤਣ ਵਾਲੇ ਹੋ ਸਕੀਏ, ਕੁਦਰਤ ਸਾਨੂੰ ਸਾਂਭ ਲਏ। ਪਰ ਜੇ ਅਸੀਂ ਤਿੰਨਾਂ ਦੇ ਵਿੱਚੋਂ ਇੱਕ ਨੂੰ ਵੀ ਨਾ ਸਾਂਭਿਆ, ਜੇ ਤਿੰਨਾਂ ਨੂੰ ਸਾਂਭ ਲਈਏ ਤਾਂ ਬਹੁਤ ਵਧੀਆ ਗੱਲ ਹੈ, ਜੇ ਅਸੀਂ ਇੱਕ ਨੂੰ ਵੀ ਨਾ ਸਾਂਭਿਆ, ਅਸੀਂ ਕੁਦਰਤ ਨੂੰ ਲੇਖਾ ਜਿਹੜਾ ਹੈ ਉਹ ਨਹੀਂ ਦਿਖਾ ਸਕਦੇ। ਸਾਧ ਸੰਗਤ, ਕੁਦਰਤ ਸਾਨੂੰ ਕਦੇ ਵੀ ਸਾਂਭਣ ਦਾ ਹੱਕਦਾਰ ਨਹੀਂ ਬਣਦੀ ਹੈ। ਸਮਝੋ, ਹਲੇ ਵੀ ਸਮਾਂ ਸਾਡੇ ਕੋਲ, ਸਮਝੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।